ਹੋ ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਦਾਨੀ ਜੱਟੀ ਨੂੰ ਲਾਲ ਬਖਸ਼ਿਆ, ਦਾਨੀ ਜੱਟੀ ਨੂੰ ਲਾਲ ਬਖਸ਼ਿਆ।
ਦਾਨੀ ਜੱਟੀ ਨੂੰ ਲਾਲ ਬਖਸ਼ਿਆ, ਦਾਨੀ ਜੱਟੀ ਨੂੰ ਲਾਲ ਬਖਸ਼ਿਆ।
ਦਾਨੀ ਜੱਟੀ ਨੂੰ ਲਾਲ ਬਖਸ਼ਿਆ, ਦਾਨੀ ਜੱਟੀ ਨੂੰ ਲਾਲ ਬਖਸ਼ਿਆ।
ਦਾਨੀ ਜੱਟੀ ਨੂੰ ਲਾਲ ਬਖਸ਼ਿਆ, ਦਾਨੀ ਜੱਟੀ ਨੂੰ ਲਾਲ ਬਖਸ਼ਿਆ।
ਐਸਾ ਪੀਰ ਕਮਾਲ ਲਾਲ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਮਾਵਾਂ ਗੋਦੀ ਲਾਲ ਖਿਲਾਵੇ, ਮਾਵਾਂ ਗੋਦੀ ਲਾਲ ਖਿਲਾਵੇ।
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 ਭੈਣਾਂ ਨੂੰ ਉਹ ਵੀਰ ਮਿਲਾਵੇ, ਭੈਣਾਂ ਨੂੰ ਉਹ ਵੀਰ ਮਿਲਾਵੇ।
ਭੈਣਾਂ ਨੂੰ ਉਹ ਵੀਰ ਮਿਲਾਵੇ, ਭੈਣਾਂ ਨੂੰ ਉਹ ਵੀਰ ਮਿਲਾਵੇ।
ਭੈਣਾਂ ਨੂੰ ਉਹ ਵੀਰ ਮਿਲਾਵੇ, ਭੈਣਾਂ ਨੂੰ ਉਹ ਵੀਰ ਮਿਲਾਵੇ।
ਭੈਣਾਂ ਨੂੰ ਉਹ ਵੀਰ ਮਿਲਾਵੇ, ਭੈਣਾਂ ਨੂੰ ਉਹ ਵੀਰ ਮਿਲਾਵੇ।
ਬਣਦਾ ਸਭ ਰਖਵਾਲਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਜੋ ਵੀ ਚੱਲ ਦੁਆਰੇ ਆਵੇ, ਜੋ ਵੀ ਚੱਲ ਦੁਆਰੇ ਆਵੇ।
ਜੋ ਵੀ ਚੱਲ ਦੁਆਰੇ ਆਵੇ, ਜੋ ਵੀ ਚੱਲ ਦੁਆਰੇ ਆਵੇ।
ਜੋ ਵੀ ਚੱਲ ਦੁਆਰੇ ਆਵੇ, ਜੋ ਵੀ ਚੱਲ ਦੁਆਰੇ ਆਵੇ।
ਜੋ ਵੀ ਚੱਲ ਦੁਆਰੇ ਆਵੇ, ਜੋ ਵੀ ਚੱਲ ਦੁਆਰੇ ਆਵੇ।
ਮੰਗਿਆ ਉਹ ਫਲ ਹੈ ਪਾਵੇ, ਮੂੰਹ ਮੰਗਿਆ ਉਹ ਫਲ ਹੈ ਪਾਵੇ।
ਮੂੰਹ ਮੰਗਿਆ ਉਹ ਫਲ ਹੈ ਪਾਵੇ, ਮੂੰਹ ਮੰਗਿਆ ਉਹ ਫਲ ਹੈ ਪਾਵੇ।
ਮੰਗਿਆ ਉਹ ਫਲ ਹੈ ਪਾਵੇ, ਮੂੰਹ ਮੰਗਿਆ ਉਹ ਫਲ ਹੈ ਪਾਵੇ।
ਮੂੰਹ ਮੰਗਿਆ ਉਹ ਫਲ ਹੈ ਪਾਵੇ, ਮੂੰਹ ਮੰਗਿਆ ਉਹ ਫਲ ਹੈ
ਇਹ ਕੱਚੀ ਦਾ ਵੇਖ ਦੁਸ਼ਾਲਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ, ਲਾਲਾਂ ਦਾ ਵਣਜਾਰਾ ਦਾ, ਲਾਲਾਂ ਦਾ, ਲਾਲਾਂ ਦਾ ਵਣਜਾਰਾ ਪੀਰ ਮੇਰਾ ਲਾਲਾਂ ਦਾ।
ਲਾਲਾਂ ਦਾ ਲਾਲਾਂ ਵਾਲੀ ਸਰਕਾਰ ਦਾ, ਬੋਲੋ ਸੱਚੇ
ਦਰਬਾਰ ਕੀ।